ਇੱਕ ਆਪ ਸੁਖਮਨੀ ਸਾਹਿਬ ਚ ਪਦਾ ਪੜ੍ਹਦੇ ਹੋ ਮਹਾਰਾਜ ਜੀ ਦਾ। ਮੈਂ ਸਿੱਧੀ ਗੱਲ, ਮੇਰੀ ਇੱਛਾ ਸੀ ਵੀ ਮੈਂ ਸੰਗਤ ਨਾਲ ਗੱਲਾਂ ਰੂਪ ਕਥਾ ਕਰਾਂ, ਸਾਨੂੰ ਇੱਕ ਦੂਜੇ ਨਾਲ ਸਾਡੀ ਸੁਰਤ ਜੁੜ ਸਕੇ। ਸੁਖਮਨੀ ਸਾਹਿਬ ਚ ਇੱਕ ਬਚਨ ਪੜ੍ਹਦੇ ਹੋ, ਗੁਰ ਕੇ ਗ੍ਰਹਿ ਸੇਵਕ ਜੋ ਰਹੈ। ਇੱਥੇ ਗ੍ਰਹਿ ਦੇ ਅਰਥ ਵੀ ਅੰਤਰੀਵ ਨੇ। ਇੱਕ ਤਾਂ ਗੁਰਦੁਆਰੇ ਵਿੱਚ ਚਲੋ ਜਿਵੇਂ ਅਸੀਂ ਕਥਾਵਾਚਕ, ਕੀਰਤਨੀਏ, ਭਾਈ ਸਾਹਿਬ, ਲਾਂਗਰੀ ਸਾਹਿਬ ਰਹਿੰਦੇ, ਸਾਰੇ ਬੰਦਾ ਗੁਰਦੁਆਰੇ ਦੇ ਵਿੱਚ ਥੋੜਾ ਰਹਿੰਦੇ। ਇੱਥੇ ਗੁਰ ਕੇ ਗ੍ਰਹਿ ਦਾ ਅਰਥ ਵੀ ਇਹ ਵੇ ਕਿ ਗੁਰੂ ਦੇ ਸ਼ਬਦ ਦੇ ਦਾਇਰੇ ਵਿੱਚ ਰਹੇ, ਗੁਰੂ ਦੇ ਘਰ 'ਚ ਰਹੇ, ਗੁਰੂ ਦੀ ਵਿਚਾਰਧਾਰਾ ਵਿੱਚ ਰਹੇ, ਉਹਨੂੰ ਨਾ ਟੱਪੇ। ਗੁਰ ਕੇ ਗ੍ਰਹਿ ਸੇਵਕ ਜੋ ਰਹੇ, ਤੇ ਕਿਵੇਂ ਰਹੇ? ਲੰਗਰ ਛਕ ਕੇ ਸੌਂ ਥੋੜਾ ਰਹੇ। ਅੱਗੇ ਕਹਿੰਦੇ ਗੁਰ ਕੀ ਆਗਿਆ ਮਨ ਮੈਂ ਸਹੈ, ਜੋ ਗੁਰੂ ਕਹਿੰਦਾ ਹੈ ਮਨ ਮੈਂ ਸਹੈ। ਇਹਦਾ ਮਤਲਬ ਤਨ ਤੇ ਤਾਂ ਲਾਗੂ ਹੋਵੇਗੀ ਜੇ ਪਹਿਲਾਂ ਮਨ ਮੰਨੇਗਾ। ਜੇ ਮਨ ਨਾ ਮੰਨਿਆ ਤੇ ਤਨ ਨੇ ਕਿੱਥੇ ਮੰਨਣਾ? ਕਈ ਵਾਰੀ ਤਨ ਬੱਧਾ ਚੱਟੀ ਮੰਨ ਜਾਂਦਾ, ਪਰ ਮਨ ਨਾ ਮੰਨੇ ਤੇ ਤਨ ਗੁਰਦੁਆਰੇ ਬੈਠਾ ਰਹਿੰਦਾ, ਮਨ ਬਾਹਰ ਬਾਜ਼ਾਰ ਤੁਰਿਆ ਫਿਰਦਾ। ਇਹਦਾ ਮਤਲਬ ਕਿਹਾ ਵੀ ਜੇ ਗੁਰੂ ਦੀ ਗੱਲ ਮੰਨੀ, ਮਨ ਚ ਸਹਿ। ਗੁਰ ਕੇ ਗ੍ਰਹਿ ਸੇਵਕ ਜੋ ਰਹੇ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ। ਇਸ ਤਰ੍ਹਾਂ ਰਹੇ ਗੁਰੂ ਦੇ ਕੋਲ। ਇਹ ਮੈਂ ਇੱਕ ਆਪ ਜੀ ਨੂੰ ਛੋਟੀ ਜਿਹੀ ਉਦਾਹਰਨ ਦੇਣਾ। ਚਲੋ ਇਹ ਕਹਾਣੀ ਜਾਂ ਸਾਖੀ ਇਸ ਕਰਕੇ ਨਹੀਂ ਹੁੰਦੀ ਵੀ ਇਹ ਸ਼ਬਦ ਮੇਰੇ ਮਨ 'ਚ ਬੜੀ ਵਾਰੀ ਆਉਂਦਾ ਹੈ। ਕਈ ਵਾਰੀ ਹੁਣ ਸੰਗਤਾਂ ਕਹਿੰਦੀਆਂ ਵੀ ਕਦੀ ਤੁਸੀਂ ਕੋਈ ਸਾਖੀ ਨਹੀਂ, ਸਿਰਫ ਸ਼ਬਦ ਸ਼ਬਦ ਬਾਣੀ ਮੈਨੂੰ ਕਈ ਵਾਰੀ ਸੁਣਨ ਨੂੰ ਮਿਲਦਾ। ਪਰ ਇਹ ਵੀ ਸੱਚ ਹੈ ਗੁਰਮੁਖੋ, ਜਿਸ ਦਿਨ ਆਪ ਜੀ ਨੂੰ ਸ਼ਬਦ ਦੇ ਅਰਥਾਂ ਦਾ ਰਸ ਆਉਣ ਲੱਗ ਪਿਆ ਨਾ, ਉਦੋਂ ਤੁਸੀਂ ਦੇਖਿਓ ਸਾਰਾ ਜੀਵਨ ਹੀ ਪਲਟ ਜਾਏਗਾ। ਸਾਰੇ ਝਗੜੇ ਕਲੇਸ਼ ਸਿਰਫ ਓਪਰੀਆਂ ਓਪਰੀਆਂ ਗੱਲਾਂ ਦੇ ਨੇ। ਜਿੱਦਣ ਸ਼ਬਦ ਦੀ ਸਮਝ ਪੈ ਗਈ ਨਾ, ਰਾਮ ਰਹੀਮ ਅਰ ਮੌਲਾ ਕਿਆ, ਸਮਝ ਪੜੀ ਤੋ ਰੌਲਾ ਕਿਆ। ਬੇਸਮਝੀ ਦੀ ਟੱਕਰਾਂ ਨੇ, ਸਮਝਦੀਆਂ ਨਹੀਂ। ਇੱਕ ਫਕੀਰ ਹੋਇਆ ਮੁਸਲਮਾਨ ਸੂਫੀ ਮਨਸੂਰ, ਆਪ ਜੀ ਨੇ ਸੁਣਿਆ ਹੋਣਾ ਮਨਸੂਰ ਅਲ ਹਲਾਜ। ਇਹਦੇ ਮੁਰਸ਼ਿਦ ਦਾ ਨਾਮ ਸੀ ਜੁਨੈਦ। ਮਨਸੂਰ ਜੁਨੈਦ ਦੇ ਕੋਲ ਗਿਆ। ਸੂਫੀ ਸਾਹਿਤ ਵਿੱਚ ਹੈ ਕਿ ਜਿਹੜਾ ਜੁਨੈਦ ਸੀ ਉਹ ਮਸਜਿਦ ਦੇ ਵਿੱਚ ਰਹਿ ਰਿਹਾ ਸੀ। ਮਨਸੂਰ ਨੇ ਜਾ ਕੇ ਦਰਵਾਜ਼ਾ ਖੜਕਾਇਆ। ਅੰਦਰੋਂ ਆਵਾਜ਼ ਆਈ, ਜੀ ਕੌਣ? ਤੇ ਬੋਲ ਵੀ ਜੁਨੈਦ ਰਿਹਾ ਹੈ, ਕੌਣ? ਮਨਸੂਰ ਅਲ ਜਿਹੜਾ ਹੈ ਅਲ ਹਿਲਾਜ, ਉਹ ਬੂਹੇ ਅੱਗੇ ਬੈਠਾ ਆਵਾਜ਼ ਦਿੰਦਾ, ਜੀ ਮੈਂ ਮਨਸੂਰ। ਕਿਵੇਂ ਆਇਆ? ਕਹਿੰਦਾ ਮੈਂ ਮਸੀਤ ਵਿੱਚ ਰਹਿਣਾ ਚਾਹਨਾ, ਮੈਂ ਰਹਿਣਾ ਚਾਹਨਾ। ਅੰਦਰੋਂ ਜੁਨੈਦ ਨੇ ਆਵਾਜ਼ ਦਿੱਤੀ, ਇੱਥੇ ਦੋ ਦੇ ਰਹਿਣ ਦੀ ਥਾਂ ਨਹੀਂ, ਇੱਥੇ ਇੱਕੋ ਹੀ ਰਹਿ ਸਕਦਾ ਹੈ।
ਰਮਜ ਪਾਈ ਅਗਲੇ ਨੇ, ਇੱਥੇ ਦੋ ਨਹੀਂ ਰਹਿਣੇ, ਇੱਥੋਂ ਇੱਕੋ ਹੀ ਰਹਿ ਸਕਦਾ। ਇਹਦਾ ਮਤਲਬ ਇਹ ਥੋੜਾ ਮਸੀਤ ਜਿਹੜੀ 2 ਫੁੱਟ ਸੀ, ਮਸੀਤ ਕੱਡੀ ਵੱਡੀ ਆ। ਹੁੰਦੀਆਂ ਨੇ ਰਮਜ਼ਾਂ ਮੁਰੀਦਾਂ ਦੀਆਂ ਤੇ ਮੁਰਸ਼ਿਦਾਂ ਦੀਆਂ। ਉਹਨੇ ਕਿਹਾ ਜੀ ਮੈਂ ਮਨਸੂਰ, ਮੈਂ ਰਹਿਣਾ ਚਾਹਨਾ। ਅੰਦਰੋਂ ਆਵਾਜ਼, ਇੱਥੇ ਦੋ ਨਹੀਂ ਇੱਕੋ ਹੀ ਰਹਿ ਸਕਦਾ ਹੈ, ਬਾਹਰ ਬੈਠ ਜਾ। ਮਨਸੂਰ ਬਾਹਰ ਬੈਠ ਗਿਆ। ਮਸਜਿਦ ਦਾ ਦਰਵਾਜ਼ਾ ਰੋਜ਼ ਖੁੱਲਦਾ ਹੈ, ਲੋਕ ਰੋਜ਼ ਆਉਂਦੇ ਨੇ, ਪਰ ਮਨਸੂਰ ਲੋਕਾਂ ਦੀਆਂ ਜੁੱਤੀਆਂ ਸਾਫ਼ ਕਰਨ ਲੱਗ ਪਿਆ। ਆਹ ਹੈ ਮਨ ਮੈਂ ਸਹਿ, ਜੁੱਤੀਆਂ ਸਾਫ਼ ਕਰਨ ਲੱਗ ਪਿਆ। ਕੁਝ ਦਿਨਾਂ ਬਾਅਦ ਉਹਨੇ ਸਮਾਨ ਮੰਗਾ ਕੇ ਟੁੱਟੀਆਂ ਜੁੱਤੀਆਂ ਗੰਢਣ ਲੱਗ ਪਿਆ। ਕਦੀ ਉਹਨੇ ਦੁਬਾਰਾ ਦਰਵਾਜ਼ਾ ਖੜਕਾ ਕੇ ਜਾਂ ਖੁੱਲੇ ਦਰਵਾਜ਼ੇ 'ਚ ਅੰਦਰ ਜਾਣ ਦਾ ਹੀਆ ਨਹੀਂ ਕੀਤਾ। ਕਈ ਮਹੀਨੇ ਲੰਘ ਗਏ। ਜੁਨੈਦ ਉਹਨੇ ਮਸਜਿਦ ਦਾ ਬੂਹਾ ਖੋਲ੍ਹਿਆ ਤੇ ਬਾਹਰ ਆਇਆ। ਉਹ ਵੀ ਕਈ ਮਹੀਨਿਆਂ ਬਾਅਦ ਆਇਆ। ਉਹਨੇ ਆਵਾਜ਼ ਦਿੱਤੀ, ਮਨਸੂਰ ਬੈਠਾ ਸੀ, ਜੁੱਤੀ ਗੰਢ ਰਿਹਾ ਸੀ। ਉਹਨੇ ਆਵਾਜ਼ ਦਿੱਤੀ, ਇੱਥੇ ਮਨਸੂਰ ਅਲ ਹਿਲਾਜ ਆਇਆ ਸੀ, ਤੂੰ ਹੈ? ਮਨਸੂਰ ਵੇਖ ਕੇ ਜੁਨੈਦ ਵੱਲ ਕਹਿੰਦਾ, ਆਇਆ ਸੀ ਪਰ ਮਨਸੂਰ ਗਵਾਚ ਗਿਆ ਹੈ। ਆਇਆ ਸੀ ਪਰ ਹੁਣ ਰਿਹਾ ਨਹੀਂ, ਮਰ ਚੁੱਕਾ ਮਨਸੂਰ। ਤੇ ਜੁਨੈਦ ਕਹਿੰਦਾ ਮੈਨੂੰ ਵੀ ਪਤਾ ਸੀ ਮਰ ਚੁੱਕਾ, ਤਾਂ ਹੀ ਮੈਂ ਬੂਹਾ ਖੋਲ ਕੇ ਆਪ ਲੈਣ ਵਾਸਤੇ ਆਇਆ। ਗੱਲ ਬੜੀ ਵੱਡੀ ਹੈ ਪਿਆਰਿਓ। ਕਹਿਣ ਨੂੰ ਕਮਾਈਆਂ ਵਾਲਿਆਂ ਦੀਆਂ ਗੱਲਾਂ ਸੀ ਤੇ ਚਲੋ ਮਾਈਕ ਤੇ ਬੋਲ ਕੇ ਤੁਰ ਗਿਆ, ਮਨ 'ਚ ਸਹਿਣਾ। ਜੇ ਸਿੱਖਾਂ 'ਚ ਦੇਖੋ, ਆਪ ਕਹੋਗੇ ਵੀ ਇਹ ਸਿੱਖਾਂ ਵਿੱਚੋਂ ਇਹ ਤਾਂ ਮਨਸੂਰ ਦੀ ਸੁਣਾਈ ਗੱਲ। ਉਹਨੇ ਕਿਹਾ ਮੈਨੂੰ ਪਤਾ ਹੈ ਤੂੰ ਮਰ ਚੁੱਕਾ, ਮੈਂ ਤੈਨੂੰ ਲੈਣ ਆਇਆ। ਮਸੀਤ ਤਾਂ ਉਹੀ ਏ, ਦਾਇਰਾ ਵੀ ਉਹੀ, ਮਸੀਤ ਕੋਈ ਵੱਡੀ ਨਹੀਂ ਹੋਗੀ। ਇਹੀ ਕਾਰਨ ਮੈਂ ਜਦੋਂ ਕਿਤੇ ਭਾਈ ਮੰਝ ਦੀ ਗੱਲ ਕਰਨੇ ਆ, ਉਹ ਕਬਰ ਨੂੰ ਪੂਜਦਾ ਸੀ ਪਹਿਲਾਂ। ਗੁਰੂ ਅਰਜਨ ਦੇਵ ਜੀ ਨੇ ਕਿਹਾ ਤੈਨੂੰ ਕਬਰ ਛੱਡਣੀ ਪਏਗੀ, ਚੌਧਰੀ ਪੁਣਾ ਚਲਾ ਜਾਏਗਾ, ਲੋਕੀ ਤੇਰੇ ਵਿਰੋਧ ਵਿੱਚ ਹੋ ਜਾਣਗੇ। ਉਹਨੇ ਕਿਹਾ ਸਭ ਕੁਝ ਮੈਨੂੰ ਪ੍ਰਵਾਨ ਹੈ, ਤੁਸੀਂ ਕਿਰਪਾ ਕਰਿਓ ਮੈਨੂੰ ਸਹਿਣ ਦੀ ਦਾਤ ਦਿਓ, ਮੈਂ ਸਭ ਕੁਝ ਜਰ ਲਵਾਂ ਪਰ ਤੇਰੇ ਤੋਂ ਬਿਨਾਂ ਕਿਸੇ ਦੇ ਬੂਹੇ ਉੱਤੇ ਨਾ ਜਾਵਾਂ। ਇਸ ਤਰ੍ਹਾਂ ਹੀ ਹੋਇਆ ਨਾ, ਉਹਨੇ ਮਨ 'ਚ ਸਹਿਆ ਪਿਆਰਿਓ। ਮੈਂ ਆਪ ਨੂੰ ਤਾਂ ਥੋੜੀ ਜਿਹੀ ਬੇਨਤੀ ਕੀਤੀ ਕਿ ਗੁਰੂ ਦੀ ਗੱਲ ਆਪਾਂ ਮੰਨ ਕੇ ਮੈਂ ਸ਼ਬਦ ਤੋਂ ਦੂਰ ਨਹੀਂ ਜਾਵਾਂਗਾ। ਇੱਥੇ ਹਜ਼ੂਰ ਕਹਿੰਦੇ ਨੇ ਜੋ ਗੁਰ ਕਹੇ ਸੋਈ ਭਲ ਮਾਨੋ, ਉੱਥੇ ਕਹਿ ਰਹੇ ਸਨ ਗੁਰ ਕੀ ਆਗਿਆ ਮਨ ਮੈਂ ਸਹੈ। ਹੁਣ ਦੇਖੋ ਅੱਜ ਜਿਹੜੀ ਸ਼ਬਦ ਹੈ, ਮੈਂ ਅਰਜ਼ ਕੀਤੀ ਕਿ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਇਸ ਗੱਲ ਨੂੰ ਚੰਗੀ ਤਰ੍ਹਾਂ ਪਕੜ ਲੈ, ਇਸ ਵਿਚਾਰ ਨੂੰ, ਕਿ ਨਾਮ ਤੋਂ ਬਿਨਾਂ ਸਭ ਮਿਥਿਆ ਹੈ। ਹੁਣ ਇੱਕ ਸਵਾਲ ਉੱਠੇਗਾ, ਨਾਮ ਕੀ ਹੈ?
ਕੀ ਹੈ ਨਾਮ? ਥੋੜਾ ਜਿਹਾ ਧਿਆਨ ਆਪ ਜੀ ਦਿਆ ਜੇ, ਮੈਂ ਕੋਈ ਨਾ ਕੋਈ ਸਾਖੀ ਜਾਂ ਕਹਾਣੀ ਲੈ ਕੇ ਇਸ ਗੱਲ ਨੂੰ ਯਤਨ ਕਰਾਂਗਾ ਵੀ ਜਿੰਨੀ ਕੋ ਆਪ ਦੀ ਮੈਂ ਸੇਵਾ ਕਰ ਸਕਾਂ, ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਨਾਮ ਬਾਰੇ ਸਭ ਕੁਝ ਕਹਿ ਜਾਣਾ, ਕਿਉਂਕਿ ਨਾਮ ਬਾਰੇ ਅੱਜ ਤੱਕ ਮੁਕੰਮਲ ਕੋਈ ਕਹਿ ਹੀ ਨਹੀਂ ਸਕਿਆ, ਨਹੀਂ ਕੋਈ ਕਹਿ ਸਕਦਾ। ਨਾਮ ਕੀ ਹੈ? ਅਸੀਂ ਵਾਹਿਗੁਰੂ ਸ਼ਬਦ ਕਹਿੰਦੇ ਹਾਂ, ਰਾਮ ਸ਼ਬਦ ਹੁਣੇ ਪੜਿਆ, ਰਾਮ ਨਾਮ, ਗੋਬਿੰਦ ਨਾਮ, ਸਾਰੇ ਸ਼ਬਦ ਹੁੰਦੇ ਆ। ਅੱਲਾ ਸ਼ਬਦ ਹੁੰਦਾ, ਕਬੀਰ ਸ਼ਬਦ ਆਉਂਦਾ, ਕਰੀਮ ਸ਼ਬਦ ਹੁੰਦਾ। ਨਾਮ ਕੀ ਹੈ? ਆਪ ਜੀ ਦਾ ਧਿਆਨ ਮੈਂ ਇੱਕ ਬਾਣੀ ਦੀ ਕੋਈ ਤੁਕਾਂ ਵੱਲ ਲਿਜਾਵਾਂਗਾ। ਇੱਥੋਂ ਤੱਕ ਕਿ ਗੁਰੂ ਨਾਨਕ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਬਾਣੀ ਵਿੱਚ ਝੋਲੀ ਅੱਡ ਕੇ ਜਿਹੜੀ ਰੱਬ ਦੇ ਗੁਰੂ ਤੋਂ ਦਾਤ ਮੰਗੀ, ਉਹ ਨਾਮ ਹੀ ਮੰਗਿਆ ਹੈ। ਜੇ ਹਉ ਜਾਣਾ ਆਖਾਂ ਨਾਹੀ, ਨਾਮ ਨਾ ਆਖਿਆ ਨਹੀਂ ਜਾ ਸਕਦਾ। ਕਹਿਣਾ ਕਥਨ ਨਾ ਜਾਈ ਗੁਰਾ, ਇੱਥੇ ਪਾਠ ਗੁਰਾ ਕਰਨਾ ਹੈ, ਬਿੰਦੀ ਲਾ ਕੇ ਨਹੀਂ ਕਰਨਾ। ਗੁਰਾ ਇਹ ਇੱਕ ਵਚਨ ਹੈ, ਸਤਿਗੁਰੂ ਗੁਰਾ ਇੱਕ ਦੇਹ ਬੁਝਾਈ, ਮੈਨੂੰ ਸਤਿਗੁਰੂ ਇਹ ਗੱਲ ਸਮਝਾ ਦਿਓ ਕਿ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ, ਮੈਨੂੰ ਨਾਮ ਨਾ ਵਿਸਰ ਜਾਏ, ਮੈਨੂੰ ਇਹ ਗੱਲ ਸਮਝਾ ਦਿਓ। ਗੁਰਮੁਖੋ ਨਾਮ ਕੀ ਹੈ? ਅੱਜ ਸਤਿਗੁਰੂ ਕਹਿੰਦੇ ਨੇ ਸਭ ਕੁਝ ਜਾਏਗਾ ਪਰ ਸਿਰਫ ਨਾਮ ਰਹੇਗਾ। ਤੇ ਮਾਨਸੀ ਕੀ ਵਾਹਿਗੁਰੂ ਸ਼ਬਦ ਰਹਿ ਜਾਏਗਾ? ਕੀ ਰਾਮ ਸ਼ਬਦ ਰਹਿ ਜਾਏਗਾ? ਕੀ ਯਹੂਦੀ ਯਹੋਵਾ ਕਹਿੰਦੇ ਨੇ ਉਹ ਰਹਿ ਜਾਏਗਾ? ਕੀ ਆਪ ਗੋਡ ਸ਼ਬਦ ਵਰਤਦੇ ਹੋ ਉਹ ਰਹਿ ਜਾਏਗਾ? ਨਾਮ ਕੀ ਹੈ? ਮੈਂ ਆਪ ਜੀ ਨੂੰ ਸਿਰਫ ਇੱਕ ਵਾਰੀ ਪਹਿਲਾਂ ਵੀ ਅਰਜ਼ ਕਰ ਚੁੱਕਾ, ਅੱਜ ਫਿਰ ਮੈਂ ਰਿਪੀਟ ਕਰਨਾ ਚਾਹੁੰਦਾ ਸਾਂ ਕਿ ਇਹ ਸਵਾਲ ਕਿ ਜੇ ਮਿਥਿਆ ਹੈ ਨਾਮ ਕਿਵੇਂ ਰਹਿ ਗਿਆ? ਨਾਮ ਕੀ ਹੈ? ਪੌੜੀ ਹੈ ਆਸਾ ਦੀ ਵਾਰ ਦੀ ਪਹਿਲੀ, ਉਹਦਾ ਪਾਠ ਕਰਨਾ ਮੈਂ। ਪੌੜੀ ਆਪੀ ਨੇ ਆਪ ਸਾਜਿਓ, ਧਿਆਨ ਦੇ ਆਜੇ ਇਸ ਤੋਂ ਆ ਬਸ ਇਹ ਗੱਲ ਕਲੀਅਰ ਹੋ ਜਾਏਗਾ ਨਾਮ ਕੀ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਬੜੇ ਗਹਿਰੇ ਅਰਥ ਨੇ ਦੇ। ਦੂਈ ਕੁਦਰਤ ਸਾਜੀਐ, ਇਹ ਦੂਜਾ ਕੌਣ ਆ ਗਿਆ ਵਿੱਚ? ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਓ। ਅੱਗੇ ਦਾਤਾ ਕਰਤਾ ਆਪ ਤੂੰ, ਤੁਸ ਦੇਵਹਿ ਕਰਹਿ ਪਸਾਓ, ਤੂੰ ਜਾਣੋਈ ਸਭ ਸਹਿ ਦੇ ਲੈਸੈ ਜਿੰਦ ਕਵਾਓ, ਕਰ ਆਸਨ ਡਿਠੋ ਚਾਓ। ਇਹ ਪੌੜੀ ਹੈ ਨਾ। ਹੁਣ ਇਸ ਨੂੰ ਸੁਣੋ ਬੇਨਤੀ ਨੂੰ, ਆ ਥੋੜਾ ਜਿਹਾ ਆਪ ਜੀ ਧਿਆਨ ਦਿਆ ਜੇ ਮੇਰੀ ਇਸ ਗੱਲ ਵੱਲ। ਗੱਲ ਤਾਂ ਬਾਬਾ ਜੀ ਦੀ ਵੀ ਹੈ। ਆਪੀ ਨੇ ਆਪ, ਦੋ ਸ਼ਬਦ ਆ ਗਏ। ਆਪੀ ਨੇ ਆਪ ਸਾਜਿਓ, ਹੁਣ ਆਪ ਤੋਂ ਪਹਿਲਾਂ ਹੈ ਆਪੀ। ਚਲੋ ਨੰਨੇ ਤੇ ਦੁਲਾਵਾਂ ਲੱਗੀਆਂ ਨੇ, ਆਪੀ ਨੇ। ਹੁਣ ਆਪੀ ਨੇ ਕੌਣ ਹੈ? ਜੇ ਨੰਨੇ ਨੂੰ ਵਾਹ ਕਰਦੀ, ਆਪੀ ਨੇ ਆਪ, ਆਪੀ ਤੇ ਆਪ, ਆਪੀ ਨੇ ਆਪ ਸਾਜਿਓ। ਇਹਦੇ ਅਰਥ ਹੀ ਸਾਰੇ ਗੁਰਮੁਖ ਕਰਦੇ ਨੇ ਕਿ ਆਪ ਰੱਬ ਨੇ ਆਪਣੇ ਆਪ ਨੂੰ ਸਾਜਿਆ। ਇਹਦਾ ਮਤਲਬ ਜੇ ਉਹਨੇ ਸਾਜਿਆ ਤੇ ਸਾਜਣ ਤੋਂ ਪਹਿਲਾਂ ਕੁਝ ਵੀ ਨਹੀਂ ਸੀ, ਪਰ ਆਪ ਤੋਂ ਪਹਿਲਾਂ ਆਪ ਹੀ ਆਇਆ ਹੈ। ਤਾਂ ਮੈਂ ਅਰਜ਼ ਕੀਤੀ ਜੀ, ਦੇਖੋ ਬਾਣੀ ਇੰਨੀ ਕੁ ਗਹਿਰੀ ਹੈ, ਇੰਨੀ ਗਹਿਰੀ ਹੈ, ਜਦੋਂ ਅਰਥਾਂ ਵਿੱਚ ਆਪਾਂ ਡੁੱਬਾਂਗੇ ਨਾ, ਸੱਚ ਇਹ ਜੇ ਕਿ ਆਪਣੀ ਹਉਮੈ ਐ ਮਾਰ ਕੇ ਸ਼ਬਦ ਨੇ ਪਰਾਂ ਸੱਟਣੀ ਹੈ ਬਾਹਰ। ਹੁਣ ਜਿਹੜਾ ਆਪੀ ਨੇ ਤੋਂ ਪਹਿਲਾਂ ਹੈ, ਆਪ ਤੋਂ ਪਹਿਲਾਂ ਆਪੀ ਨੇ, ਆਪੀ ਮੈਂ ਅੱਧਾ ਲਫ਼ਜ਼ ਵਰਤ ਰਿਹਾ, ਆਪੀ, ਆਪੀ ਨੇ ਆਪ ਨੂੰ ਸਾਜਿਆ। ਇਹਦਾ ਮਤਲਬ ਆਪ ਤੋਂ ਪਹਿਲਾਂ ਆਪੀ ਹੈ। ਉਹ ਆਪੀ ਕੀ ਹੈ? ਇਹ ਨਹੀਂ ਕਿਹਾ ਵੀ ਆਪੀ ਨੇ ਨਹੀਂ। ਗੁਰਮੁਖੋ, ਪਹਿਲਾਂ ਉਹ ਆਪ ਨਿਰਗੁਣ ਹੀ ਹੈ, ਹਰਕਤ 'ਚ ਕੋਈ ਨਹੀਂ, ਜਿਹਨੂੰ ਆਪ ਸੁਨ ਕਹਿੰਦੇ ਹੋ, ਆਪਣੇ ਆਪੇ 'ਚ ਹੈ। ਸਾਜਿਓ ਦਾ ਅਰਥ ਇਹ ਨਹੀਂ ਕਿ ਪੈਦਾ ਕੀਤਾ, ਸਾਜਿਓ ਦਾ ਅਰਥ ਹੈ ਕਿ ਪਾਰ ਬ੍ਰਹਮ ਪਰਮੇਸ਼ਵਰ ਜਿਹੜਾ ਆਪਣੇ ਆਪੇ ਵੀ ਜਿਹੜਾ ਆਪੀ ਹੈ, ਉਹਨੇ ਕਿਹਾ ਮੈਂ ਆਪਣੇ ਆਪ ਨੂੰ ਸਰਗੁਣ ਰੂਪ 'ਚ ਕਰਨਾ ਹੈ, ਮੈਂ ਫੈਲਾਓ ਕਰਨਾ ਹੈ, ਮੈਂ ਸਾਕਾਰ ਕਰਨਾ ਹੈ। ਜਿਹਨੂੰ ਆਪ ਚੌਪਈ ਸਾਹਿਬ ਚ ਰੋਜ਼ ਪੜ੍ਹਦੇ ਹੋ, ਜਬ ਉਦਕਰਖ ਕਰਾ ਕਰਤਾਰਾ ਪਰਜਾ ਧਰਤ ਤਬ ਦੇਹ ਅਪਾਰਾ। ਇਹ ਦੋ ਸ਼ਬਦ ਨੇ, ਇੱਕ ਉਦਕਰਖ ਹੈ, ਇੱਕ ਅਕਰਖ ਹੈ। ਉਦਕਰਖ ਦਾ ਅਰਥ ਹੈ ਫੈਲਾਓ ਕਰਨਾ, ਆਪਣਾ ਆਪ ਪਸਾਰਾ ਕਰ ਦੇਣਾ, ਤੇ ਅਕਰਖ ਦਾ ਅਰਥ ਹੈ ਜੋ ਕੁਝ ਫੈਲਿਆ ਉਹਨੂੰ ਵਾਪਸ ਫਿਰ ਲੈ ਆਉਣਾ। ਬਸ ਆਹ ਹੈ ਆਪੀ ਨੇ। ਜਬ ਉਦਕਰਖ ਕਰਾ ਕਰਤਾਰਾ, ਜਦੋਂ ਉਹਦੇ ਮਨ ਚ ਆਇਆ ਮੈਂ ਸਭ ਕੁਝ ਬਣਾਉਣਾ ਹੈ, ਉਹਨੇ ਫੈਲਾਓ ਕਰ ਦਿੱਤਾ, ਉਹਦੇ ਵਿੱਚ ਪਰਜਾ ਧਰਤ ਤਬ ਦੇਹ ਅਪਾਰਾ, ਆ ਬ੍ਰਹਮੰਡ ਖੰਡ ਪਤਾ ਨਹੀਂ ਕਿੰਨਾ ਕੋਈ ਸਿਰਜ ਦਿੱਤਾ ਉਹਨੇ। ਜਬ ਆਕਰਖ ਕਰਤ ਹੋ ਕਬਹੂ, ਜਦੋਂ ਤੁਹਾਡੇ ਮਨ ਚ ਆਇਆ ਜਿਹੜਾ ਸਾਜਿਆ ਹੈ ਮੈਨੂੰ ਵਾਪਸ ਲਿਆਉਣਾ ਹੈ, ਤੇ ਗੁਰਮੁਖੋ ਸਾਰੇ ਸਾਜੇ ਨੂੰ ਫਿਰ ਆਪਣੇ ਵਿੱਚ ਸਮਾ ਲਿਆ, ਫਿਰ ਕੱਲੇ ਦਾ ਕੱਲਾ ਰਹਿ ਗਿਆ। ਇਹਨੂੰ ਮੈਂ ਬਾਣੀ ਚ ਉਦਾਹਰਨ ਦੇਣਾ ਇੱਕ। ਆਪੀ ਨੇ ਆਪ ਸਾਜਿਓ, ਇਹ ਤੇ ਹੈ ਜਬ ਉਦਕਰਖ ਕਰਾ ਕਰਤਾਰਾ ਪਰਜਾ ਧਰਤ ਤਬ ਦੇਹ ਅਪਾਰਾ, ਜਬ ਆਕਰਖ ਕਰਤ ਹੂੰ ਕਬਹੂ ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਇਹਨੂੰ ਕਿਵੇਂ ਆਪਾਂ ਸਮਝੀਏ? ਇਹ ਗੁਰੂ ਗ੍ਰੰਥ ਸਾਹਿਬ ਚ ਬਚਨ ਆਉਂਦਾ ਇੱਕ, ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ, ਸਾਂਗ ਉਤਾਰ ਥੰਮਿਓ ਪਸਾਰਾ, ਤਬ ਏਕੋ ਏਕੰਕਾਰਾ। ਸੌਖਾ ਸਮਝ ਪੈ ਜਾਏਗਾ। ਬਾਜ਼ੀਗਰ ਮੈਂ ਕਿਸੇ ਕਮਿਊਨਿਟੀ ਲਈ ਨਹੀਂ ਵਰਤ ਰਿਹਾ, ਇੱਕ ਤਮਾਸ਼ਾ ਪਾਉਣ ਵਾਲਾ, ਬਾਜ਼ੀ ਪਾਉਣ ਵਾਲਾ, ਮਦਾਰੀ ਕਰਨ ਵਾਲਾ।
ਬਿਲਕੁਲ ਚੁਰਸਤਾ ਸੀ, ਕੋਈ ਵੀ ਨਹੀਂ ਸੀ। ਉਹ ਆਇਆ, ਉਹ ਬਾਜੀਗਰ ਨੇ ਆਪਣੇ ਵਾਂਸ ਗੱਡੇ, ਰੱਸਾ ਬੰਨਿਆ ਤੇ ਉਹ ਡਮਰੂ ਉਹਦੇ ਹੱਥ ਤੇ ਸੀ। ਉਹਨੇ ਜਾਂ ਢੋਲ ਮਾਰਿਆ, ਡਮਰੂ ਮਾਰਿਆ, ਜਿੰਨੇ ਲੋਕ ਲੰਘਦੇ ਸਨ, ਪਹਿਲਾਂ ਇਸ ਤਰ੍ਹਾਂ ਹੀ ਹੁੰਦਾ ਸੀ, ਟਿਕਟ ਥੋੜਾ ਲੱਗਦੀ ਹੁੰਦੀ ਸੀ ਕੋਈ ਬਾਜੀ ਪਾਉਣ ਵਾਲਿਆਂ ਦੀ। ਉਹਨਾਂ ਚੌਂਕ 'ਚ, ਚੁਰਸਤੇ 'ਚ ਜਾਂ ਮੈਦਾਨ 'ਚ ਖਲੋ ਜਾਣਾ। ਉਹਨੇ ਢੋਲ ਮਾਰਿਆ, ਸਾਰਾ ਪਿੰਡ ਇਕੱਠਾ ਹੋ ਗਿਆ। ਉਹਨੇ ਫਿਰ ਆਪਣਾ ਤਮਾਸ਼ਾ ਸ਼ੁਰੂ ਕਰ ਦਿੱਤਾ। ਪਰ ਪਹਿਲਾਂ ਉਸ ਥਾਂ ਤੇ ਕੋਈ ਬੰਦਾ ਨਹੀਂ ਸੀ, ਖਾਲੀ ਸੀ। ਇਹ ਵੀ ਉਦਾਹਰਨ ਸਿਰਫ ਮਨ ਨੂੰ ਸਮਝਣ ਲਈ, ਰੱਬ ਉੱਤੇ ਪੂਰੀ ਫਿਰ ਵੀ ਨਹੀਂ ਢੁਕਣੀ, ਕਿਉਂਕਿ ਥਾਂ ਤੇ ਪਹਿਲਾਂ ਹੈ ਨਾ, ਰੱਬ ਦੀ ਬਾਜੀ ਐਸੀ ਨਹੀਂ। ਸਾਰੇ ਲੋਕ ਇਕੱਠੇ ਹੋ ਗਏ, ਉਹਨੇ ਤਮਾਸ਼ਾ ਸ਼ੁਰੂ ਕਰਤਾ, ਕਦੀ ਕੱਪੜੇ, ਕਦੀ ਕਲਾਬਾਜ਼ੀਆਂ, ਕੁਝ ਲੋਕ ਖੁਸ਼ ਨੇ। ਪਰ ਹੋਇਆ ਕਿ ਇੱਕੋ ਦਮ ਜਿੰਨਾ ਖਲਾਰਾ ਬਾਜ਼ੀਗਰ ਨੇ ਪਾਇਆ ਸੀ, ਜਦੋਂ ਖੇਡ ਖਤਮ ਹੋਈ, ਸਾਰਾ ਖਲਾਰਾ ਫਿਰ ਆਪਣੇ ਨਾਲ ਹੀ ਲੈ ਗਿਆ, ਕੱਲਾ ਰਹਿ ਗਿਆ ਸਿਰਫ ਤੇ ਸਿਰਫ ਉਹ ਥਾਂ ਜਿੱਥੇ ਖੇਡ ਪਾਈ ਸੀ। ਗੁਰਮੁਖੋ, ਸੱਚ ਇਹ ਜੇ ਆਹ ਹੈ ਉਹਦੀ ਖੇਡ ਹੀ, ਇਹਦੇ ਚ ਕੋਈ ਹਾਰਦਾ ਪਿਆ, ਕੋਈ ਜਿੱਤਦਾ ਪਿਆ। ਜਿਵੇਂ ਬਾਜੀਗਰ ਖੇਡ ਪਾਉਂਦਾ, ਫਿਰ ਸਮੇਟ ਲੈਂਦਾ। ਖੇਡ ਤੋਂ ਪਹਿਲਾਂ ਵੀ ਬਾਜੀਗਰ ਤੇ ਖੇਡ ਤੋਂ ਬਾਅਦ ਵੀ ਬਾਜੀਗਰ। ਖੇਡ ਸਾਰੀ ਖਤਮ ਹੋ ਗਈ, ਕਿਉਂਕਿ ਪਾਣ ਵਾਲਾ ਵੀ ਉਹ ਤੇ ਸਮੇਟਣ ਵਾਲਾ ਵੀ ਉਹ ਹੈ। ਇਹਨੂੰ ਹੋਰ ਸੌਖਾ ਸਮਝ ਲਈਏ। ਬਾਬਾ ਜੀ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ, ਸਰਲ ਤੋਂ ਸਰਲ ਸ਼ਬਦ ਵਰਤੇ ਤੇ ਉੱਚੀ ਤੋਂ ਉੱਚੀ ਅਵਸਥਾ ਦੇ ਸ਼ਬਦ ਵੀ ਵਰਤੇ ਬਾਣੀ 'ਚ। ਹੋਰ ਸੌਖਾ ਤਰੀਕਾ ਇਹ ਵੇ ਕਿ ਜਿਵੇਂ ਮੰਨ ਲਓ ਇੱਕ ਸੁਨਾਰ ਵੀਰ, ਉਹਦੇ ਕੋਲ ਸੋਨੇ ਦੀ ਇੱਟ ਹੈ ਜਾਂ ਸੋਨੇ ਦੀ ਇੱਕ ਡਲੀ ਕਹਿ ਲਓ। ਹੁਣ ਉਹ ਹੈ ਤਾਂ ਸੋਨਾ ਹੀ, ਉਸ ਸੋਨੇ ਵਿੱਚ ਮੁੰਦਰੀਆਂ ਵੀ ਪਈਆਂ ਨੇ, ਅਛਾਪਾਂ ਜਿਹਨੂੰ ਕਹਿੰਦੇ ਆ। ਉਸ ਸੋਨੇ ਵਿੱਚ ਚੈਨੀਆਂ ਵੀ ਨੇ, ਕਾਂਟੇ ਵੀ ਨੇ, ਜਿੰਨੇ ਗਹਿਣੇ ਨੇ ਉਸ ਡਲੀ 'ਚ ਨੇ। ਪਰ ਗਹਿਣਾ ਕੋਈ ਕਹਿੰਦੇ ਆ? ਅਸੀਂ ਕਹਿੰਦੇ ਸੋਨੇ ਦੀ ਡਲੀ। ਹੁਣ ਉਹਨੇ ਕੀ ਕੀਤਾ, ਸੋਨੇ ਦੀ ਡਲੀ ਨੂੰ ਕੁਠਾਲੀ 'ਚ ਪਾਇਆ, ਥੱਲਿਓਂ ਅੱਗ ਦਾ ਸੇਕ ਲਾ ਕੇ ਢਾਲਣਾ ਸ਼ੁਰੂ ਕੀਤਾ। ਢਲ ਗਈ, ਮੈਲ ਸੜ ਗਈ। ਉਹਨੇ ਫਿਰ ਉਸੇ ਨੂੰ ਕੱਟ ਕੇ ਜਾਂ ਉਹਦੇ ਵਿੱਚੋਂ ਮੁੰਦਰੀ, ਚੈਨਾ, ਛੱਪਾਂ, ਜੋ ਕੁਝ ਵੀ ਗਹਿਣੇ ਨੇ, ਕਈ ਗਹਿਣੇ ਬਣਾ ਦਿੱਤੇ। ਪਰ ਯਾਦ ਰੱਖਿਓ, ਪਹਿਲਾਂ ਗਹਿਣੇ ਕੋਈ ਨਹੀਂ ਸਨ, ਉਹ ਉਸੇ ਸੋਨੇ ਦੇ ਵਿੱਚ ਸਮਾਏ ਹੋਏ ਸਨ। ਪਰ ਸੁਨਾਰ ਨੇ ਉਹਨਾਂ ਨੂੰ ਬਾਹਰ ਕੱਢਿਆ, ਗਹਿਣੇ ਬਣ ਗਏ। 5-10 ਸਾਲ, 20 ਸਾਲ ਗਹਿਣਾ ਬੀਬੀਆਂ ਪਾਇਆ, ਉਦੋਂ ਬਾਅਦ ਸੁਨਾਰ ਨੂੰ ਵੇਚ ਦਿੱਤਾ। ਉਹਨੇ ਜਿੰਨੇ ਗਹਿਣੇ ਸਨ ਸਾਰੇ ਇਕੱਠੇ ਕਰਕੇ ਫਿਰ ਕੁਠਾਲੀ ਸੱਟੇ, ਥੱਲਿਓਂ ਅੱਗ ਲਾਈ, ਢਾਲ ਕੇ ਫਿਰ ਸੋਨੇ ਦੀ ਡਲੀ ਬਣਾ ਦਿੱਤੀ। ਸੌਖਾ ਸਮਝ ਦਾ ਤਰੀਕਾ ਹੈ ਨਾ। ਜਦੋਂ ਗਹਿਣੇ ਨਹੀਂ ਉਦੋਂ ਉਹ ਡਲੀ ਦੇ ਵਿੱਚ ਸਨ, ਫਿਰ ਨਿਕਲੇ ਤੇ ਵੱਖ-ਵੱਖ ਹੋ ਗਏ, ਵੱਖ ਹੋ ਕੇ ਵੀ ਸੋਨਾ ਉਹਨਾਂ ਤੋਂ ਵੱਖ ਨਹੀਂ ਹੋਇਆ। ਮੰਨ ਲਓ ਡਲੀ, ਸੋਨੇ ਦੀ ਡਲੀ ਸ਼ਬਦ ਵਰਤਿਆ ਬਾਬਾ ਜੀ ਨੇ, ਕਿਹਾ ਅਲੰਕਾਰ ਮਿਲ ਥੈਲੀ ਹੋਈ ਹੈ ਤਾਂ ਤੇ ਕਨਕ ਵਖਾਨੀ। ਗੁਰੂ ਗ੍ਰੰਥ ਸਾਹਿਬ ਤੋਂ ਹੁੰਦੀ। ਅਲੰਕਾਰ ਦਾ ਅਰਥ ਹੁੰਦਾ ਗਹਿਣਾ ਤੇ ਥੈਲੀ ਦਾ ਅਰਥ ਹੁੰਦਾ ਡਲੀ ਬਣ ਜਾਣੀ।
ਗਹਿਣਾ ਡਲੀ ਹੋ ਗਿਆ। ਭਾਵੇਂ ਉਸ ਡਲੀ ਚੋਂ, ਉਸ ਟੁਕੜੇ ਚੋਂ ਜਾਂ ਸੋਨੇ ਦੀ ਇੱਟ ਚੋਂ ਗਹਿਣੇ ਨਿਕਲੇ, ਤੁਸੀਂ ਉਹਨਾਂ ਨੂੰ ਇੱਥੋਂ ਲਿਜਾ ਕੇ ਇੰਡੀਆ ਕਿੰਨੇ ਮੀਲ ਦੂਰ ਲੈ ਜਾਓ, ਸੱਤ ਸਮੁੰਦਰ ਦੂਰ ਲੈ ਜਾਓ, ਪਰ ਸੋਨਾ ਨਾਲ ਹੀ ਜਾਣਾ ਜੇ, ਸੋਨੇ ਦਾ ਗਹਿਣਾ। ਪਰ ਜਿੱਦਣ ਪਿਆਰੋ ਢਾਲੋਗੇ ਫਿਰ ਡਲੀ ਦੀ ਡਲੀ ਬਣ ਜਾਣੀ ਹੈ। ਬਸ ਆਹ ਹੈ ਰਚਨਾ। ਥੋੜਾ ਜਿਹਾ ਮੈਂ ਫਿਰ ਬੇਨਤੀ ਜੇ ਮੈਂ ਨਾਮ ਦੀ ਗੱਲ ਨਹੀਂ ਕੀਤੀ। ਉਹ ਜਿਵੇਂ ਸੋਨੇ ਚੋਂ ਨਿਕਲਦਾ ਹੈ ਗਹਿਣਾ, ਫਿਰ ਦੁਬਾਰਾ ਢਲ ਜਾਂਦਾ ਹੈ। ਵਾਹਿਗੁਰੂ ਜੀ ਜਿੱਦਣ ਆਪਣੇ ਆਪੇ ਤੋਂ ਰਚਨਾ ਕੀਤੀ, ਉਹਨੇ ਪਤਾ ਨਹੀਂ ਕਿੰਨੇ ਕੁ ਖੰਡ ਬ੍ਰਹਿਮੰਡ ਸਾਜ ਦਿੱਤੇ ਆ। ਹੁਣ ਇਹ ਚਲੋ ਸਾਇੰਸ ਪੜ੍ਹਨ ਵਾਲਿਆਂ ਨੂੰ ਪਤਾ ਹੈ, ਆਇਨਸਟਾਈਨ ਨੇ ਗੱਲ ਕੀਤੀ ਵੀ ਫੈਲਾਅ ਹੋ ਰਿਹਾ ਹੈ, ਪਰ ਉਹਦਾ ਜ਼ਿਕਰ ਨਾ ਕੀਤਾ ਜ਼ਿਆਦਾ। ਪਰ ਹੁਣ ਇਹ ਕਿਹਾ ਜਾ ਰਿਹਾ ਵੀ ਇਹ ਬ੍ਰਹਿਮੰਡ ਫੈਲ ਰਿਹਾ ਹੈ, ਇਹ ਸੁੱਕੜ ਨਹੀਂ ਰਿਹਾ, ਇਹ ਵੱਧ ਰਿਹਾ ਜੇ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਜਦੋਂ ਆਪਣੇ ਆਪੇ ਵਿੱਚ ਸੀ, ਸੁਨ ਸਮਾਧ ਵੀ ਸੀ, ਉਦੋਂ ਉਹਨੇ ਆਪਣੇ ਆਪ ਦਾ ਪਸਾਰਾ ਕੀਤਾ। ਤੇ ਪਸਾਰੇ ਦਾ ਅਰਥ ਕੇਵਲ ਧਰਮ ਸਥਾਨ ਨਹੀਂ, ਧਰਮ ਗ੍ਰੰਥ ਨਹੀਂ, ਪਸਾਰੇ ਵਿੱਚ ਉਹਨੇ ਚੰਗੇ ਵੀ ਪੈਦਾ ਕੀਤੇ ਤੇ ਮੰਦੇ ਵੀ ਪੈਦਾ ਕੀਤੇ। ਜਿਹਨੂੰ ਕਬੀਰ ਸਾਹਿਬ ਨੇ ਕਿਹਾ ਅਵਲ ਅੱਲਾ, ਅਵਲ ਅੱਲਾ, ਸਭ ਤੋਂ ਪਹਿਲਾਂ ਅੱਲਾ, ਜਿਹਨੂੰ ਆਪੀ ਨੇ ਬਾਬਾ ਜੀ ਕਹਿੰਦੇ ਪਏ ਆ, ਅਵਲ ਅੱਲਾ, ਸਭ ਤੋਂ ਪਹਿਲਾਂ ਅੱਲਾ ਆਪੀ ਨੇ। ਫਿਰ ਕੀ ਜੀ, ਨੂਰ ਉਪਾਇਆ, ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦਾ ਆਪੀ ਨੇ ਰਚਿਓ ਨਾਉ ਨੂਰ। ਨੂਰ ਤੋਂ ਬਿਨਾ ਇਹ ਸੰਸਾਰ ਨਹੀਂ ਹੋ ਸਕਦਾ। ਇਹ ਚੰਗੇ ਵੀ ਬਣੇ ਤੇ ਮੰਦੇ ਵੀ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਹੁਣ ਇਹ ਫਿਰ ਮੈਂ ਉਸ ਵਿਸ਼ੇ ਤੇ ਆਵਾਂਗਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਨਾਮ ਸੱਚ ਬਾਕੀ ਝੂਠ। ਪਰ ਜਦੋਂ ਬੰਦਾ ਹੀ ਮਰ ਜਾਣਾ ਹੈ, ਅੱਖਰ ਹੀ ਨਹੀਂ ਰਹਿਣਾ, ਫਿਰ ਨਾਮ ਕਿਹੜਾ ਰਹਿਣਾ?